ਭਾਰਤ ਵਿੱਚ ਹੀ ਹਰ ਸਾਲ ਚੌਲਾਂ ਤੋਂ ਹੀ 126 ਮਿਲੀਅਨ ਟਨ ਦੇ ਕਰੀਬ ਪਰਾਲੀ ਦਾ ਉਤਪਾਦਨ ਹੁੰਦਾ ਹੈ। ਪਰਾਲੀ ਨੂੰ ਜਲਾਉਣ ਨਾਲ ਹੋਣ ਵਾਲੇ ਨੁਕਸਾਨ ਬਾਰੇ ਤੁਸੀਂ ਸਾਰੇ ਹੀ ਜਾਣੂ ਹੋ। ਸਮੇਂ-ਸਮੇਂ ਤੇ ਸਰਕਾਰ ਬਹੁਤ ਸਾਰੇ ਕੈਂਪੇਨ ਦੇ ਜ਼ਰੀਏ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕਰਦੀ ਰਹਿੰਦੀ ਹੈ। ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਵੇ ਕਿ ਪਰਾਲੀ ਤੋਂ ਬਹੁਤ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਦੋਸਤੋ, ਸਾਡੇ ਦੇਸ਼ ਦੇ ਵਿੱਚ ਕੋਈ ਨਾ ਕੋਈ ਮਸਲਾ ਉੱਠਿਆ ਹੀ ਰਹਿੰਦਾ ਹੈ। ਇਹਨਾਂ ਮਸਲਿਆਂ ਨੂੰ ਸਰਕਾਰ ਤੇ ਜਨਤਾ ਮਿਲ ਕੇ ਹੱਲ ਵੀ ਕਰਦੀ ਹੈ, ਪਰ ਫਿਰ ਵੀ ਬਹੁਤ ਸਾਰੇ ਇਦਾਂ ਦੇ ਮਸਲੇ ਨੇ ਜਿਹੜੇ ਬਹੁਤ ਗੰਭੀਰ ਹੁੰਦੇ ਨੇ, ਪਰ ਨਾ ਤੇ ਸਰਕਾਰ ਧਿਆਨ ਦਿੰਦੀ ਹੈ ਔਰ ਨਾ ਹੀ ਜਨਤਾ ਧਿਆਨ ਦਿੰਦੀ ਹੈ ਇਹਨਾਂ ਮਸਲਿਆਂ ਤੇ। ਪਰ ਫਿਰ ਵੀ ਬਹੁਤ ਸਾਰੇ ਇਦਾਂ ਦੇ ਲੋਕ ਹੁੰਦੇ ਨੇ ਜਿਹੜੇ ਮਸਲਿਆਂ ਨੂੰ ਮਸਲਿਆਂ ਵਾਂਗ ਨਹੀਂ ਦੇਖਦੇ, ਉਹਨਾਂ ਵਿੱਚੋਂ ਬਿਜ਼ਨਸ ਆਈਡੀਆ ਲੱਭ ਲੈਂਦੇ ਨੇ। ਬਿਜ਼ਨਸ ਆਈਡੀਆ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਕਿਸੇ ਪ੍ਰੋਬਲਮ ਨੂੰ ਸੋਲਵ ਕਰਨਾ। ਅੱਜ ਮੈਂ ਇਦਾਂ ਦੇ ਮਸਲੇ ਦੀ ਗੱਲ ਕਰਨ ਜਾ ਰਿਹਾ ਹਾਂ ਜੋ ਇੱਕ ਮਸਲਾ ਨਹੀਂ, ਇੱਕ ਬਿਜ਼ਨਸ ਆਈਡੀਆ ਹੈ, ਲੱਖਾਂ ਦਾ ਕਾਰੋਬਾਰ ਹੈ। ਜਿਸ ਬਿਜ਼ਨਸ ਆਈਡੀਆ ਨੂੰ ਮੈਂ ਡਿਸਕਸ ਕਰਨ ਜਾ ਰਿਹਾ ਹਾਂ, ਉਸ ਦਾ ਸਭ ਤੋਂ ਜ਼ਿਆਦਾ ਫਾਇਦਾ ਪਿੰਡਾਂ ਵਾਲਿਆਂ ਨੂੰ ਹੈ, ਕਿਉਂਕਿ ਇਹ ਬਿਜ਼ਨਸ ਸ਼ੁਰੂ ਕਰਨ ਲਈ ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਹੈ ਪਰਾਲੀ। ਪੰਜਾਬ, ਹਰਿਆਣਾ ਤੇ ਭਾਰਤ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚ ਫਸਲ ਕੱਟਣ ਤੋਂ ਬਾਅਦ ਪਰਾਲੀ ਨੂੰ ਜਲਾ ਦਿੱਤਾ ਜਾਂਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜੇ ਤੁਸੀਂ ਪਰਾਲੀ ਨੂੰ ਜਲਾਉਣ ਦੀ ਬਜਾਏ ਇਸ ਦਾ ਸਹੀ ਇਸਤੇਮਾਲ ਕਰੋ ਤਾਂ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ। ਭਾਰਤ ਵਿੱਚ ਹੀ ਹਰ ਸਾਲ ਚੌਲਾਂ ਤੋਂ ਹੀ 126 ਮਿਲੀਅਨ ਟਨ ਦੇ ਕਰੀਬ ਪਰਾਲੀ ਦਾ ਉਤਪਾਦਨ ਹੁੰਦਾ ਹੈ। ਪੂਰੇ ਉਤਪਾਦਨ ਦਾ 60% ਹਿੱਸਾ ਜਲਾ ਦਿੱਤਾ ਜਾਂਦਾ ਹੈ। ਇਹ ਸਿਰਫ ਚੌਲਾਂ ਦੀ ਪਰਾਲੀ ਦੀ ਹੀ ਗੱਲ ਸੀ। ਜੇ ਕਣਕ ਦੀ ਪਰਾਲੀ ਵੀ ਇਸ ਵਿੱਚ ਜੋੜ ਦਿੱਤੀ ਜਾਵੇ ਤਾਂ ਕਿੰਨੇ ਮਿਲੀਅਨ ਟਨ ਬਣੇਗੀ, ਇਸ ਦਾ ਅੰਦਾਜ਼ਾ ਸ਼ਾਇਦ ਤੁਸੀਂ ਲਗਾ ਸਕੋਗੇ। ਇਸ ਤੋਂ ਇਲਾਵਾ ਤੁਸੀਂ ਇਸ ਗੱਲ ਦਾ ਹਿਸਾਬ ਵੀ ਆਪ ਲਗਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਪਰਾਲੀ ਹਰ ਸਾਲ ਜਲਾਈ ਜਾਂਦੀ ਹੈ ਤੇ ਇਸ ਦੇ ਨਾਲ ਨਾਲ ਕਿੰਨਾ ਪੋਲਿਊਸ਼ਨ ਹੁੰਦਾ ਹੈ। ਪਰਾਲੀ ਨੂੰ ਜਲਾਉਣ ਨਾਲ ਹੋਣ ਵਾਲੇ ਨੁਕਸਾਨ ਬਾਰੇ ਤੁਸੀਂ ਸਾਰੇ ਹੀ ਜਾਣੂ ਹੋ। ਸਮੇਂ-ਸਮੇਂ ਤੇ ਸਰਕਾਰ ਬਹੁਤ ਸਾਰੇ ਕੈਂਪੇਨ ਦੇ ਜ਼ਰੀਏ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕਰਦੀ ਰਹਿੰਦੀ ਹੈ। ਕਈ ਕਿਸਾਨ ਵੀਰ ਉਹਨਾਂ ਦੀਆਂ ਗੱਲਾਂ ਸਮਝ ਕੇ ਉਹਨਾਂ ਦਾ ਸਾਥ ਵੀ ਦਿੰਦੇ ਨੇ ਔਰ ਕਈ ਕਿਸਾਨ ਵੀਰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਦਾ ਗੁੱਸਾ ਵੀ ਕਰਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਸਾਡੇ ਕੋਲ ਪਰਾਲੀ ਜਲਾਉਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ, ਇਸ ਲਈ ਅਸੀਂ ਪਰਾਲੀ ਦਾ ਨਿਪਟਾਰਾ ਕਿਵੇਂ ਕਰੀਏ? ਇਸੇ ਸਵਾਲ ਦਾ ਜਵਾਬ ਸਾਡਾ ਅੱਜ ਦਾ ਬਿਜ਼ਨਸ ਆਈਡੀਆ ਹੈ। ਤੁਹਾਨੂੰ ਪਰਾਲੀ ਨੂੰ ਸਾੜਨਾ ਵੀ ਨਹੀਂ ਪੈਣਾ, ਪਰ ਤੁਸੀਂ ਉਸ ਤੋਂ ਪੈਸੇ ਵੀ ਕਮਾ ਸਕੋਗੇ। ਬਹੁਤੀ ਦੇਰ ਨਾ ਕਰਦੇ ਹੋਏ ਮੈਂ ਤੁਹਾਡੇ ਨਾਲ ਅੱਜ ਦਾ ਆਈਡੀਆ ਸ਼ੇਅਰ ਕਰਦਾ ਹਾਂ। ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਵੇ ਕਿ ਪਰਾਲੀ ਤੋਂ ਬਹੁਤ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹਨਾਂ ਚੀਜ਼ਾਂ ਵਿੱਚੋਂ ਇੱਕ ਅਜਿਹੀ ਚੀਜ਼ ਹੈ ਜਿਸ ਦੀ ਡਿਮਾਂਡ ਹਰ ਦਿਨ ਵੱਧ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿਮਾਂਡ ਹੋਰ ਜ਼ਿਆਦਾ ਵਧਣ ਵਾਲੀ ਹੈ। ਇਹ ਚੀਜ਼ ਹੈ ਪਰਾਲੀ ਤੋਂ ਬਣਨ ਵਾਲੇ ਬਰਤਨ। ਬਹੁਤ ਸਾਰੇ ਲੋਕ ਇਸ ਗੱਲ ਤੋਂ ਜਾਣੂ ਹੋਣਗੇ ਕਿ ਪਰਾਲੀ ਤੋਂ ਆਰਗੈਨਿਕ ਔਰ ਬਹੁਤ ਹੀ ਵਧੀਆ ਬਰਤਨ ਤਿਆਰ ਕੀਤੇ ਜਾਂਦੇ ਨੇ ਅਤੇ ਇਹਨਾਂ ਦੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਵੀ ਹੈ, ਕਿਉਂਕਿ ਇਹ ਪਲਾਸਟਿਕ ਦੇ ਬਰਤਨਾਂ ਤੋਂ ਹੋਣ ਵਾਲੇ ਨੁਕਸਾਨ ਤੋਂ ਬਚਾਉਂਦੇ ਨੇ। ਵਾਤਾਵਰਣ ਦੇ ਪ੍ਰਦੂਸ਼ਣ ਨੂੰ ਘਟਾਉਣ ਲਈ ਤੇ ਮਨੁੱਖਾਂ ਨੂੰ ਬਿਮਾਰੀ ਤੋਂ ਬਚਾਉਣ ਲਈ ਇਹਨਾਂ ਬਰਤਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਵੱਧ ਰਹੀ ਹੈ। ਆਓ ਸਭ ਤੋਂ ਪਹਿਲਾਂ ਇਹਨਾਂ ਬਰਤਨਾਂ ਨੂੰ ਬਣਾਉਣ ਦਾ ਤਰੀਕਾ ਦੱਸਦਾ ਹਾਂ। ਬਾਜ਼ਾਰ ਵਿੱਚ ਹੌਟ ਕੰਪਰੈਸਿੰਗ ਮਸ਼ੀਨ ਮਿਲਦੀ ਹੈ, ਜਿਸ ਨੂੰ ਤੁਸੀਂ ਆਨਲਾਈਨ ਕਿਸੇ ਵੀ ਪਲੇਟਫਾਰਮ ਤੋਂ ਆਰਡਰ ਕਰ ਸਕਦੇ ਹੋ। ਇਸ ਮਸ਼ੀਨ ਦੇ ਨਾਲ ਤੁਸੀਂ ਬੜੇ ਆਰਾਮ ਦੇ ਨਾਲ ਘਰ ਬਰਤਨ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਪਰਾਲੀ ਨੂੰ 1 ਜਾਂ 2 ਸੈਂਟੀਮੀਟਰ ਦੇ ਟੁਕੜਿਆਂ ਵਿੱਚ ਕੱਟ ਲਵੋ। ਫਿਰ ਇਹਨਾਂ ਟੁਕੜਿਆਂ ਨੂੰ 2-3 ਵਾਰ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਦਿਓ।
ਸਾਰਾ ਮਿੱਟੀ ਘੱਟਾ ਤੇ ਹੋਰ ਰਹਿੰਦ ਖੂੰਹਦ ਨੂੰ ਪਰਾਲੀ ਤੋਂ ਹਟਾ ਦੇਵੋ। ਤੁਸੀਂ ਚਾਹੋ ਤਾਂ ਵਾਸ਼ਿੰਗ ਮਸ਼ੀਨ ਵਿੱਚ ਵੀ ਪਰਾਲੀ ਧੋ ਸਕਦੇ ਹੋ। ਜਦੋਂ ਟੁਕੜੇ ਚੰਗੀ ਤਰ੍ਹਾਂ ਸਾਫ਼ ਹੋ ਜਾਣ ਤਾਂ ਇਹਨਾਂ ਨੂੰ 3-4 ਦਿਨਾਂ ਲਈ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਜਾਂ ਫਿਰ ਇਹਨਾਂ ਨੂੰ ਗਰਮ ਪਾਣੀ ਵਿੱਚ ਉਬਾਲ ਕੇ ਇੱਕ ਪੇਸਟ ਤਿਆਰ ਕਰ ਲਵੋ। ਫਿਰ ਇਸ ਪੇਸਟ ਨੂੰ ਹੌਟ ਕੰਪਰੈਸਿੰਗ ਮਸ਼ੀਨ ਵਿੱਚ ਬਣੇ ਅਲੱਗ-ਅਲੱਗ ਸਾਂਚਿਆਂ ਵਿੱਚ ਭਰੋ। ਮਸ਼ੀਨ ਆਪਣੀ ਹੀਟ ਨਾਲ ਇਸ ਪੇਸਟ ਨੂੰ ਸ਼ੇਪ ਵਿੱਚ ਬਦਲ ਦੇਵੇਗੀ। ਇਸ ਤਰ੍ਹਾਂ ਅਲੱਗ-ਅਲੱਗ ਸ਼ੇਪਸ ਦੇ ਬਰਤਨ ਤਿਆਰ ਹੋ ਜਾਂਦੇ ਹਨ, ਜਿਸ ਦਾ ਤੁਹਾਨੂੰ ਬਹੁਤ ਹੀ ਪ੍ਰੋਫਿਟ ਮਿਲੇਗਾ, ਕਿਉਂਕਿ ਇਹਨਾਂ ਬਰਤਨਾਂ ਨੂੰ ਤੁਸੀਂ ਡਿਸਪੋਜ਼ੇਬਲ ਨਾਲੋਂ ਦੁੱਗਣੀ ਕੀਮਤ ਤੇ ਵੇਚ ਸਕਦੇ ਹੋ। ਸਿਰਫ ਇੰਨਾ ਹੀ ਨਹੀਂ, ਇਹਨਾਂ ਦੀ ਇੱਕ ਖਾਸੀਅਤ ਹੋਰ ਵੀ ਹੈ। ਜਿੱਥੇ ਡਿਸਪੋਜ਼ੇਬਲ ਬਰਤਨਾਂ ਨੂੰ ਇੱਕ ਵਾਰ ਯੂਜ਼ ਕਰਕੇ ਸੁੱਟ ਦਿੱਤਾ ਜਾਂਦਾ ਹੈ, ਉੱਥੇ ਹੀ ਬਾਇਓਡੀਗ੍ਰੇਡੇਬਲ ਬਰਤਨਾਂ ਨੂੰ ਤਿੰਨ ਕੰਮਾਂ ਲਈ ਹੋਰ ਯੂਜ਼ ਕੀਤਾ ਜਾਂਦਾ ਹੈ। ਜਿਹੜੇ ਬਰਤਨ ਚਾਵਲ ਦੇ ਬੂਰੇ ਤੋਂ ਬਣੇ ਹੁੰਦੇ ਨੇ, ਉਹਨਾਂ ਨੂੰ ਇਨਸਾਨ ਖੁਦ ਵੀ ਖਾ ਸਕਦਾ ਹੈ। ਜੇ ਤੁਸੀਂ ਆਪ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਪਸ਼ੂਆਂ ਨੂੰ ਪਾ ਸਕਦੇ ਹੋ। ਜੇ ਤੁਸੀਂ ਪਸ਼ੂਆਂ ਨੂੰ ਨਹੀਂ ਪਾਉਣਾ ਚਾਹੁੰਦੇ ਤਾਂ ਇਹਨਾਂ ਨੂੰ ਤੁਸੀਂ ਖੇਤਾਂ ਵਿੱਚ ਦੱਬ ਦਿਓ ਤਾਂ ਕਿ ਇਹ ਇੱਕ ਖਾਦ ਦਾ ਕੰਮ ਕਰ ਸਕਣ। ਜੇ ਮੈਂ ਹੌਟ ਕੰਪਰੈਸਿੰਗ ਮਸ਼ੀਨ ਦੀ ਗੱਲ ਕਰਾਂ ਤਾਂ ਇਹ ਬਾਜ਼ਾਰ ਵਿੱਚੋਂ ਬੜੇ ਹੀ ਆਸਾਨੀ ਨਾਲ ਮਿਲ ਜਾਂਦੀ ਹੈ। ਮਸ਼ੀਨ ਦੇ ਸਾਈਜ਼ ਦੇ ਅਕੋਰਡਿੰਗ ਇਸ ਦਾ ਪ੍ਰਾਈਸ ਅਲੱਗ-ਅਲੱਗ ਹੁੰਦਾ ਹੈ। ਤੁਸੀਂ ਛੋਟੀ ਮਸ਼ੀਨ ਲਾ ਕੇ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਅਤੇ ਬਾਅਦ ਵਿੱਚ ਸਹੂਲੀਅਤ ਦੇ ਅਨੁਸਾਰ ਤੁਸੀਂ ਆਪਣੇ ਬਿਜ਼ਨਸ ਨੂੰ ਵਧਾ ਸਕਦੇ ਹੋ ਔਰ ਹੋਰ ਮਸ਼ੀਨਾਂ ਐਡ ਕਰ ਸਕਦੇ ਹੋ। ਇਸ ਮਸ਼ੀਨ ਨੂੰ ਖਰੀਦਣ ਦੇ ਲਈ ਸਰਕਾਰ ਵੀ ਲੋਨ ਦਿੰਦੀ ਹੈ। ਤੁਸੀਂ ਇਹ ਲੋਨ MSME ਦੇ ਥਰੂ ਲੈ ਵੀ ਸਕਦੇ ਹੋ। ਮੁਦਰਾ ਲੋਨ ਦੇ ਵਿੱਚ 50,000 ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਲੋਨ ਇਹਨਾਂ ਮਸ਼ੀਨਾਂ ਦੇ ਵੱਖਰੇ ਵੱਖਰੇ ਸਾਈਜ਼ਾਂ ਲਈ ਮਿਲਦਾ ਹੈ। ਇਹਨਾਂ ਤੋਂ ਇਲਾਵਾ ਤੁਸੀਂ KCC ਕਿਸਾਨ ਕ੍ਰੈਡਿਟ ਕਾਰਡ ਦੇ ਜ਼ਰੀਏ ਵੀ ਲੋਨ ਲੈ ਸਕਦੇ ਹੋ। ਦੋਸਤੋ, ਜੇ ਤੁਸੀਂ ਮਸ਼ੀਨ ਲੈਣ ਲਈ ਕਿਸੇ ਲੋਨ ਦੇ ਚੱਕਰਾਂ 'ਚ ਨਹੀਂ ਪੈਣਾ ਤਾਂ ਤੁਸੀਂ 4-5 ਕਿਸਾਨ ਮਿਲ ਕੇ ਵੀ ਮਸ਼ੀਨ ਲੈ ਸਕਦੇ ਹੋ ਔਰ ਇਸ ਮਸ਼ੀਨ ਤੋਂ ਹੋਣ ਵਾਲੇ ਪ੍ਰੋਫਿਟ ਤੁਸੀਂ ਸ਼ੇਅਰਿੰਗ ਕਰਕੇ ਆਪਣਾ ਬਿਜ਼ਨਸ ਵਧਾ ਸਕਦੇ ਹੋ। ਆਓ ਹੁਣ ਮੈਂ ਤੁਹਾਨੂੰ ਇਹ ਬਿਜ਼ਨਸ ਨੂੰ ਸੈੱਟ ਕਰਨ ਦਾ ਤਰੀਕਾ ਦੱਸਦਾ ਹਾਂ। ਤੁਸੀਂ ਇਸ ਬਿਜ਼ਨਸ ਨੂੰ ਦੋ ਤਰੀਕਿਆਂ ਨਾਲ ਸ਼ੁਰੂ ਕਰ ਸਕਦੇ ਹੋ, ਇੱਕ ਹੈ ਇੰਡੀਵਿਜੂਅਲ, ਦੂਜਾ ਹੈ ਗਰੁੱਪ ਬੇਸਡ। ਇੰਡੀਵਿਜੂਅਲੀ ਤੁਸੀਂ ਇਹ ਮਸ਼ੀਨ ਖਰੀਦ ਕੇ ਆਪਣੇ ਘਰ ਤੋਂ ਹੀ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਆਪਣੇ ਘਰ ਦੇ ਮੈਂਬਰ ਜਾਂ ਤੁਸੀਂ ਖੁਦ ਇਹਨਾਂ ਬਰਤਨਾਂ ਨੂੰ ਬਣਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਸ਼ਹਿਰ ਦੇ ਵਿੱਚ ਜਾਂ ਆਪਣੇ ਕਸਬਿਆਂ ਦੇ ਵਿੱਚ ਲੱਗਦੀਆਂ ਬੇਕਰੀਆਂ, ਜਿੱਥੇ ਡਿਸਪੋਜ਼ੇਬਲ ਬਰਤਨ ਵੇਚੇ ਜਾਂਦੇ ਨੇ, ਖਰੀਦੇ ਜਾਂਦੇ ਨੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਬਰਤਨ ਉੱਥੇ ਵੇਚ ਸਕਦੇ ਹੋ, ਕਿਉਂਕਿ ਛੋਟੇ ਸ਼ਹਿਰਾਂ ਦੇ ਵਿੱਚ ਕੇਕ ਆਦਿ ਖਰੀਦਣ ਦੇ ਨਾਲ ਉਹ ਡਿਸਪੋਜ਼ੇਬਲ ਸਮਾਨ ਵੀ ਖਰੀਦ ਲੈਂਦੇ ਨੇ ਔਰ ਉੱਥੇ ਤੁਹਾਨੂੰ ਬੇਕਰੀਆਂ ਦੇ ਨਾਲ ਕੰਟੈਕਟ ਕਰਕੇ ਇਹ ਸਮਾਨ ਵੇਚਣ ਵਿੱਚ ਫਾਇਦਾ ਹੈ। ਆਓ ਹੁਣ ਗਰੁੱਪ ਦੇ ਵਿੱਚ ਬਿਜ਼ਨਸ ਨੂੰ ਖੋਲ੍ਹਣ ਦੇ ਤਰੀਕੇ ਦੱਸਦਾ ਹਾਂ। ਤੁਸੀਂ ਆਪਣੇ ਨਾਲ ਦੇ ਸਾਰੇ ਕਿਸਾਨ ਵੀਰਾਂ ਦੇ ਨਾਲ ਗੱਲ ਕਰਕੇ ਇਸ ਬਿਜ਼ਨਸ ਦਾ ਹਿੱਸਾ ਬਣਾਓ ਔਰ ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਪਰਾਲੀ ਵੀ ਕਾਫੀ ਮਾਤਰਾ ਵਿੱਚ ਇਕੱਠੀ ਹੋ ਜਾਵੇਗੀ। ਸਾਰੇ ਕਿਸਾਨ ਮਿਲ ਕੇ ਦੋ ਵੱਡੀਆਂ ਮਸ਼ੀਨਾਂ ਖਰੀਦ ਕੇ ਇੱਕ ਸ਼ੈੱਡ ਪਾ ਕੇ ਬਿਜ਼ਨਸ ਨੂੰ ਸਟਾਰਟ ਕਰ ਸਕਦੇ ਨੇ। ਇਹਨਾਂ ਮਸ਼ੀਨਾਂ ਦਾ ਤੁਸੀਂ ਦਿਨ ਰਾਤ ਲਾਹਾ ਲੈ ਸਕਦੇ ਹੋ। ਸਾਰੀ ਪਰਾਲੀ ਨੂੰ ਇਕੱਠੇ ਕਰਕੇ ਤਿੰਨ ਜਣਿਆਂ ਨੂੰ ਉਹਨਾਂ ਦੇ ਟੁਕੜੇ ਕਰਨ ਦੇ ਲਈ ਕਹੋ ਅਤੇ ਤਿੰਨ ਜਣਿਆਂ ਦੇ ਗਰੁੱਪ ਦੀ ਡਿਊਟੀ ਪਰਾਲੀ ਧੋਣ ਦੇ ਲਈ ਲਗਾਓ। ਤਿੰਨ ਬੰਦੇ ਉਸ ਦਾ ਪੇਸਟ ਤਿਆਰ ਕਰਨਗੇ ਔਰ ਤਿੰਨ ਬੰਦੇ ਉਹਨਾਂ ਨੂੰ ਬਰਤਨ ਵਿੱਚ ਬਦਲਣਗੇ। ਜਿਵੇਂ ਵੀ ਤੁਹਾਨੂੰ ਕੰਮ ਸੌਖਾ ਲੱਗੇ, ਤੁਸੀਂ ਈਜ਼ੀਲੀ ਸਾਰੇ ਮੈਂਬਰ ਕੰਮ ਕਰ ਸਕੋ, ਤੁਸੀਂ ਇਸ ਨੂੰ ਡਿਵਾਈਡ ਕਰਕੇ ਕੰਮ ਨੂੰ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਗਰੁੱਪ ਦੇ ਵਿੱਚ ਜ਼ਿਆਦਾ ਲੋਕ ਕੰਮ ਕਰਦੇ ਨੇ ਤੇ ਘੱਟ ਟਾਈਮ ਦੇ ਵਿੱਚ ਜ਼ਿਆਦਾ ਪ੍ਰੋਡਕਸ਼ਨ ਨਿਕਲਦੀ ਹੈ।
ਇਸ ਲਈ ਤੁਸੀਂ ਕਿਸੇ ਨਾਲ ਗੱਲ ਕਰਕੇ ਪ੍ਰੋਡਕਟ ਵੇਚਣ ਦੀ ਜਗ੍ਹਾ ਤੁਸੀਂ ਆਪਣਾ ਬ੍ਰਾਂਡ ਬਣਾ ਸਕਦੇ ਹੋ ਔਰ ਜਿੰਨੇ ਵੀ ਪ੍ਰੋਡਕਟ ਤੁਸੀਂ ਬਣਾ ਰਹੇ ਹੋ, ਉਸ ਬ੍ਰਾਂਡ ਦੇ ਅੰਡਰ ਤੁਸੀਂ ਵੇਚ ਸਕਦੇ ਹੋ। ਤੁਸੀਂ ਇਹਨਾਂ ਪ੍ਰੋਡਕਟਸ ਨੂੰ ਪੈਕ ਕਰਕੇ ਆਪਣੀ ਸਟੈਂਪ ਲਗਾ ਕੇ ਆਨਲਾਈਨ ਵੇਚ ਸਕਦੇ ਹੋ ਜਾਂ ਫਿਰ ਆਫਲਾਈਨ ਵੀ ਦੁਕਾਨਾਂ ਤੇ ਵੇਚ ਸਕਦੇ ਹੋ। ਤੁਸੀਂ ਆਪਣੇ ਬ੍ਰਾਂਡ ਦੇ ਬਰਤਨਾਂ ਨੂੰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਡਿਸਪੋਜ਼ੇਬਲ ਜਿੱਥੇ ਵੀ ਵਿਕਦੇ ਨੇ, ਤੁਸੀਂ ਉੱਥੇ ਵੇਚ ਸਕਦੇ ਹੋ ਔਰ ਇਸ ਦੇ ਨਾਲ ਨਾਲ ਇੱਕ ਆਨਲਾਈਨ ਤੁਹਾਡੇ ਕੋਲ ਫੈਸਿਲਿਟੀ ਹੈ ਕਿ ਤੁਸੀਂ ਆਨਲਾਈਨ ਵੀ ਵੇਚ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਸੈਲਰੀਜ਼ ਕੱਢ ਕੇ ਜਿੰਨਾ ਵੀ ਪ੍ਰੋਫਿਟ ਕਮਾਉਂਦੇ ਹੋ, ਉਹ ਪ੍ਰੋਫਿਟ ਨੂੰ ਫਿਰ ਬਿਜ਼ਨਸ ਵਿੱਚ ਲਗਾ ਕੇ ਆਪਣੇ ਪਿੰਡ ਦੇ ਤੇ ਨਾਲ ਵਾਲੇ ਪਿੰਡਾਂ ਦੇ ਲੋਕਾਂ ਨੂੰ ਜੌਬ ਵੀ ਦਿਓ। ਇਸ ਨਾਲ ਤੁਹਾਡੇ ਪਿੰਡ ਦੇ ਤੇ ਨਾਲ ਵਾਲੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਤੁਸੀਂ ਇੱਕ ਬ੍ਰਾਂਡਡ ਸ਼ਾਪ ਆਪਣੀ ਫੈਕਟਰੀ ਦੇ ਬਾਹਰ ਵੀ ਲਗਾ ਸਕਦੇ ਹੋ ਤਾਂ ਕਿ ਲੋਕ ਡਾਇਰੈਕਟਲੀ ਇੱਥੋਂ ਖਰੀਦ ਕੇ ਆਪਣੇ ਪਿੰਡਾਂ ਦੇ ਵਿੱਚ ਜੋ ਵੀ ਫੰਕਸ਼ਨ ਤੇ ਡਿਸਪੋਜ਼ੇਬਲ ਯੂਜ਼ ਹੁੰਦੇ ਨੇ, ਉਹ ਉੱਥੇ ਯੂਜ਼ ਕਰ ਸਕਣ। ਇਹ ਚੀਜ਼ ਮੈਂ ਯਕੀਨ ਨਾਲ ਕਹਿੰਦਾ ਕਿ ਇਹ ਤੁਹਾਡਾ ਕੰਮ ਜ਼ਰੂਰ ਚੱਲੇਗਾ, ਕਿਉਂਕਿ ਅੱਜ ਕੱਲ੍ਹ ਲੋਕ ਫਿਰ ਤੋਂ ਦੁਬਾਰਾ ਆਰਗੈਨਿਕ ਚੀਜ਼ਾਂ ਨੂੰ ਪਹਿਲ ਦੇ ਰਹੇ ਨੇ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਵਿੱਚ ਵੀ ਲੋਕ ਪ੍ਰੈਫਰ ਕਰਦੇ ਨੇ ਕਿ ਆਰਗੈਨਿਕ ਚੀਜ਼ਾਂ ਹੀ ਲਗਾਈਆਂ ਜਾਣ ਔਰ ਬਰਤਨ ਡਿਸਪੋਜ਼ੇਬਲ ਐਸੇ ਲਗਾਏ ਜਾਣ ਜਿਹੜੇ ਬਾਅਦ ਵਿੱਚ ਕਿਸੇ ਹੋਰ ਕੰਮ ਆ ਸਕਣ। ਭਾਰਤ ਵਿੱਚ ਇਸ ਤਰ੍ਹਾਂ ਦਾ ਬਿਜ਼ਨਸ ਸ਼ੁਰੂ ਕਰਨ ਵਾਲੇ ਪਹਿਲੇ ਵਿਅਕਤੀ ਹਨ ਵਿਨੇ ਬਾਲਾਕ੍ਰਿਸ਼ਨਾ, ਜਿਨ੍ਹਾਂ ਨੇ ਤੁਸ਼ਾਨ ਨਾਮ ਦਾ ਆਪਣਾ ਇੱਕ ਬ੍ਰਾਂਡ ਚਲਾਇਆ ਹੈ, ਜਿੱਥੇ ਸਿਰਫ ਬਾਇਓਡੀਗ੍ਰੇਡੇਬਲ ਪ੍ਰੋਡਕਟ ਹੀ ਤਿਆਰ ਕੀਤੇ ਜਾਂਦੇ ਨੇ। ਇਹਨਾਂ ਪ੍ਰੋਡਕਟਾਂ ਦੀ ਭਾਰਤ ਤੋਂ ਇਲਾਵਾ ਬਾਹਰ ਵਾਲੇ ਕੰਟਰੀਆਂ ਵਿੱਚ ਵੀ ਕਾਫੀ ਡਿਮਾਂਡ ਹੈ। ਜਿਹੜੇ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਡਕਟਸ ਬਾਰੇ ਨਹੀਂ ਪਤਾ, ਤੁਸੀਂ ਇਹਨਾਂ ਪ੍ਰੋਡਕਟਸ ਨੂੰ ਉਹਨਾਂ ਤੱਕ ਪਹੁੰਚਾਓ, ਕਿਉਂਕਿ ਭਵਿੱਖ ਦੇ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਇਸ ਬਿਜ਼ਨਸ ਮਾਡਲ ਨੂੰ ਸ਼ੁਰੂ ਕਰਨਾ ਬਹੁਤ ਹੀ ਜ਼ਰੂਰੀ ਤੇ ਸਮਝਦਾਰੀ ਵੀ ਹੈ। ਇਹ ਤਾਂ ਉਹ ਕੰਮ ਹੈ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ। ਤੁਹਾਨੂੰ ਪਰਾਲੀ ਸਾੜਨੀ ਵੀ ਨਹੀਂ ਪੈ ਰਹੀ ਔਰ ਇਸ ਦੇ ਨਾਲ ਨਾਲ ਤੁਸੀਂ ਬਰਤਨ ਬਣਾ ਕੇ ਆਪਣਾ ਪ੍ਰੋਫਿਟ ਵੀ ਬਣਾ ਰਹੇ ਹੋ। ਤੁਸੀਂ ਸਾਰੇ ਜਾਣੂ ਹੋ ਕਿ ਜਦੋਂ ਅਸੀਂ ਪਲਾਸਟਿਕ ਦੇ ਬਰਤਨਾਂ ਦੇ ਵਿੱਚ ਖਾਣਾ ਬਾਰ-ਬਾਰ ਗਰਮ ਕਰਕੇ ਖਾਂਦੇ ਹਾਂ ਤੇ ਉਹ ਕਿਤੇ ਨਾ ਕਿਤੇ ਕੈਂਸਰ ਬਣਦਾ ਹੈ, ਜਿਹੜਾ ਸਾਨੂੰ ਸਾਰੀ ਉਮਰ ਦੇ ਲਈ ਬਿਮਾਰ ਰੱਖਦਾ ਹੈ। ਜੇ ਐਵੇਂ ਦੇ ਅਸੀਂ ਪ੍ਰੋਡਕਟ, ਡਿਸਪੋਜ਼ੇਬਲ ਪ੍ਰੋਡਕਟ ਜਿਹੜੇ ਸਾਡੇ ਪਰਾਲੀ ਤੋਂ ਬਣੇ ਨੇ ਜਾਂ ਫਿਰ ਝੋਨੇ ਦੇ ਬੂਰੇ ਤੋਂ ਬਣੇ ਨੇ, ਜੇ ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ ਤੇ ਉਹ ਨਾ ਤੇ ਵਾਤਾਵਰਨ ਨੂੰ ਨੁਕਸਾਨ ਕਰਦੇ ਨੇ ਔਰ ਨਾ ਹੀ ਸਾਡੀ ਸਿਹਤ ਨੂੰ ਨੁਕਸਾਨ ਕਰਦੇ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਬਿਜ਼ਨਸ ਆਈਡੀਆ ਜ਼ਰੂਰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.